ਪਿੱਛੋਂ ਤਾਂ ਐਂ ਚੱਕਦੀ ਕਿਵੇਂ ਟਰਾਲੀ ਨਹੀਂ ਚੱਕਦੇ ਹੁੰਦੇ ਪੰਪ ਵਾਲੀ, ਦੋਨੇ ਟਾਇਰ ਹੀ ਚੱਕ
ਆਉਂਦਾ ਉਹ।
ਹਾਂ, ਇਹ ਪਾਈਪ ਤਾਂ ਥੋੜੀ ਖਾਸੀ ਖਰਾਬ ਹੋ ਗਈ। ਇੱਥੋਂ ਦੀ ਆਉਂਦਾ ਤੂੰ ਇਹਦੇ ਕਿਆ ਵਾ ਲੋਅਰ ਦਾ। ਹੁਣ ਤੁਸੀਂ ਆਖੋਗੇ ਰੇਟ ਇਹਦਾ ਹੈ ਪਤਾ ਕਿੰਨਾ ਹੈ? ਇੱਕ। ਹਾਂਜੀ ਦੋਸਤੋ, ਕਾਰ ਵਾਲਾ ਸਰੈਸਰ ਵਾਲਾ ਜੀ ਕੰਮ ਚੱਲੀ ਜਾਂਦਾ ਨਾ, ਉਹ ਬਾਂਗਾਂ ਕੋਲੇ ਲੈ ਕੇ ਆ ਗਿਆ ਸੀ ਮੈਂ ਇੱਥੇ। ਇੱਥੇ ਗੈਸ ਦੂਜਾ ਲਾਉਂਦੇ ਆ, ਉਹ ਗੈਸ ਵਾਲਾ ਨਹੀਂ ਲਾਉਂਦੇ ਹੁੰਦੇ ਯਾਰ, ਬੈਲਟ ਟਾਂਕੇ ਤੇ ਕਾਹ ਦੇਖੀ ਜਾਂਦਾ ਸੀ ਮੈਂ। ਇਹ ਬੱਪਾ ਮਾਰਕੀਟ ਆ ਸਾਡੇ ਪਿੰਡਾਂ ਦੇ ਲਵੇ ਆ ਖਰਾ, ਉੱਥੇ ਆਏ ਸੀ ਆਪਾਂ ਇਹ ਤੇ ਦਿਖਾਉਣੇ ਆ ਬਾਈ ਤੋਂ। ਤੇ ਨਾਲੇ ਉਹ ਕੱਲ ਟਰਾਲੀ ਨਹੀਂ ਧੋਤੀ ਸੀਗੀ ਆਪਾਂ, ਤੇ ਉਹਦੇ ਥੱਲੇ ਕਾਲਾ ਰੰਗ ਮਾਰਨਾ ਹੈਗਾ ਤੇ ਉਹ ਰੰਗ ਲੈ ਕੇ ਚੱਲਾਂਗੇ ਉਹ ਉੱਥੋਂ, ਉਹਦੇ ਰੰਗ ਮਾਰਾਂਗੇ ਨਾ ਤੇ ਨਾਲੇ ਉਹ ਸਲੈਸਰ ਦਾ ਮੰਗਾਇਆ ਤਾਂ ਹੈਗਾ, ਇੱਥੋਂ ਟਾਂਕਾ ਲਵਾ ਲੈਂਦੇ ਆ ਨਾ, ਕਿੱਡੀ ਗੱਲ ਆ ਉਹ। ਤੇ ਦੇਖਦੇ ਆ ਕਿਵੇਂ ਲਾਉਂਦਾ ਉਹ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਤੇ ਉਹ ਬਾਈ ਤੋਂ ਲਵਾਉਣੇ ਆਪਾਂ। ਪਿੱਛੋਂ ਤਾਂ ਐਂ ਚੱਕਦੀ ਕਿਵੇਂ ਟਰਾਲੀ ਨਹੀਂ ਚੱਕਦੇ ਹੁੰਦੇ ਪੰਪ ਵਾਲੀ, ਦੋਨੇ ਟਾਇਰ ਹੀ ਚੱਕਦੇ। ਇਹਦਾ ਬ੍ਰੇਕ ਲਾ ਕੇ ਆਇਆ ਹੋਇਆ। ਬਾਈ ਪੈ ਗਿਆ ਫਿਰ
ਆਉਂਦਾ ਉਹ।
ਸਾਰੀ ਗਲੀ ਪੀ ਜਾਂਦਾ। ਆ ਤੇਲ ਵਾਲੀ ਟੈਂਕੀ ਕੋਈ ਚੱਕਰ ਤਾਂ ਨਹੀਂ?
ਉਹ ਤਾਂ ਬਾਹਲੀ ਦੂਰ ਹੈ, ਖੋਲ ਹੀ ਲੈਂਦੇ, ਮਾੜਾ ਨੀਵਾਂ ਹੋ ਜਾਊਗਾ। ਬਾਹਰ ਤਾਂ ਨਹੀਂ ਨਿਕਲਦਾ, ਪਰ ਨੀਵਾਂ ਆ ਜਾਊਗਾ।
ਉਹ ਕਹਿੰਦਾ 14 15 ਪਾਨਾ ਪਿਆ, ਪਾਨਾ ਲੈ ਆਓ।
14 ਦਾ
14 15।
ਕੀ ਆ? ਬਾਈਆਂ ਦਾ ਆਪਾਂ ਬਾਈ ਖੋਲ ਹੀ ਲੈਨੇ, ਥੋੜਾ ਥੱਲੇ ਕਰ ਲੈਂਦੇ ਆ। ਤੇ ਬਾਈ ਖਾਸੀ ਤੇੜ ਆ ਗਈ, ਸਾਰੇ ਜੀ ਆ ਗਈ ਤਕਰੀਬਨ ਟੋਟੇ ਜੀ ਯਾਰ। ਪਿੱਛੇ ਆਹ ਟੈਂਕੀ ਵਾਲਾ ਜੇ ਚੇਂਜ ਕਰਾਉਣਾ ਪਊ, ਕਹਿੰਦਾ ਵੀਰਾਂ ਦਾ, ਕਹਿੰਦਾ ਸਾਰਾ ਕਰਵਾਉਣਾ ਪਊ ਸਾਨੂੰ। ਪਹਿਲਾਂ ਮੈਂ ਅਗਲਾ ਪਵਾਇਆ ਹੋਇਆ ਖਰਾ, ਅੱਗੇ ਵੀ ਟੁੱਟਿਆ ਹੋਇਆ, ਉਹ ਵੀ ਨਵਾਂ ਪਵਾਇਆ ਮੈਂ। ਤੇ ਹੁਣ ਆਹ ਤਾਂ ਖਰਾ ਥੋੜੀ ਜਿਹੀ ਮਾਪ ਦੀ ਗਲਤੀ ਸੀ ਮੇਰੀ ਯਾਰ, ਮੈਂ ਇੱਟਾਂ ਤੇ ਚੜਾਤੀ ਕਾਰ ਯਾਰ, ਤੇ ਹੁਣ ਚੜਾਉਂਦੀ ਐ ਇਹ ਮੈਨੂੰ ਬੁਖਾਰ, ਕੱਢਦੇ ਨਹੀਂ ਬਾਹਰ। ਇੱਥੇ ਫਿਰ ਬੰਦਾ ਮੰਨ ਜਾਂਦਾ ਆਪਦੀ ਹਾਰ, ਕਿਉਂਕਿ ਪੈਸੇ ਤੇ ਲੱਗਦੇ ਨੇ ਖਾਸੇ। ਹਾਂਜੀ ਦੋਸਤੋ, ਆ ਭਾਈ ਮਿਸਤਰੀ ਨੇ ਕਹਿੰਦਾ ਖੋਲ ਹੀ ਲੈਂਦੇ ਆ, ਨਹੀਂ ਤਾਂ ਭਾਈ ਇਹਦੇ ਟਾਂਕਾ ਲਾਉਣਾ ਸੌਖਾ ਹੋ ਗਿਆ ਨਾ। ਤੇ ਨਾਲੇ ਕੀ ਹੈ, ਕਈ ਵਾਰੀ ਕੋਈ ਤੇਲ ਦਾ ਕੰਮ ਹੁੰਦਾ ਕੋਲੇ, ਪੈਟਰੋਲ ਤੇ ਅੱਗ ਦਾ ਤਾਂ ਫਿਰ ਮੇਲ ਹੀ ਨਹੀਂ ਹੁੰਦਾ ਨਾ। ਤੇ ਚੰਗੀ ਗੱਲਬਾਤ ਹੈ ਫਿਰ, ਚੰਗੀ ਸੋਚ ਹੈ। ਤੇ ਕੋਈ ਹਾਦਸਾ ਹੋਣ ਤੋਂ ਪਹਿਲਾਂ ਹੀ ਜੇ ਥੋੜੀ ਮਿਹਨਤ ਹੋ ਜੇ ਤਾਂ ਚੰਗੀ ਗੱਲਬਾਤ ਹੁੰਦੀ ਹੈ ਨਾ। ਤਾਂ ਇਹ ਪਾਈਪ ਤਾਂ ਥੋੜੀ ਖਰ ਖਾਸੀ ਖਰਾਬ ਹੋ ਗਈ ਇਹ। ਚੱਲ ਦੇਖਦੇ ਵੀਰਾਂ ਦਾ ਕਿਹੜਾ ਤੇਰਾ ਡੰਗਾ ਲਵਾਉਣਾ ਹੈ, ਫਿਰ ਭਾਈ ਆਪਦੀ ਪੜੀ ਵਿਚਾਰੀ ਜਾਂਦਾ ਤੂੰ। ਹਾਂਜੀ ਵੀਰੇ, ਇਹ ਬਾਈ ਕਿਵੇਂ ਮਿਸਤਰੀ ਲਾਈ ਜਾਂਦਾ ਨਾ ਟਾਂਕਾ, ਤੇ ਤੁਹਾਨੂੰ ਪਿੱਛੇ ਦਿਖਾਉਣੇ ਕਾਰਵਾਈ। ਇਹ ਆਹ ਦੇਖ ਧੂੰਆਂ ਮਾਰਦੀ ਗੱਡੀ, ਤੇ ਆਹ ਦੇਖ ਹਨਾ, ਆਹ ਦੇਖ ਇੱਥੋਂ ਦੀ ਆਉਂਦਾ ਧੂੰਆਂ ਇਹਦੇ, ਕਿਆ ਬਾਤ ਹੈ।
ਬਸ ਥੋੜੀ ਸੰਗ ਨਾ ਕਰੇ ਬੰਦਾ।
ਹਾਂ ਨਹੀਂ ਵੀਰੇ, ਮੈਂ ਤਾਂ ਮਾਰਕੀਟ ਬੱਪਾਂ ਦੇ ਵਿੱਚ ਆ ਗਏ ਸੀ, ਆਪਣੇ ਲਾਗੇ ਲੱਗਦੀ ਹੈ, ਸਾਰਿਆਂ ਨੂੰ ਪਤਾ ਹੀ ਹੈ ਭਰਾਵਾਂ ਨੂੰ ਹਨਾ। ਆ ਮੈਂ ਤਾਂ ਦਿਖਾਉਣਾ ਹੈ ਵੀ ਮੈਨੂੰ ਰੇਟ ਇਹਦਾ ਇੰਨਾ ਸੋਹਣਾ ਲੱਗਿਆ ਯਾਰ। ਆ ਬਾਈ ਕੋਲੇ ਆਇਆ ਸੀ ਤੇ ਇੱਥੇ ਵੀਰ ਦੀ ਸ਼ਾਪ ਹੈਗੀ, ਤੁਹਾਨੂੰ ਮੈਂ ਬਾਹਰੋਂ ਦਿਖਾ ਦੂੰਗਾ। ਬੱਪਾਂ ਦੇ ਵਿੱਚ ਕਈ ਮੁੰਡਿਆਂ ਨੂੰ ਪਤਾ ਹੋਊ ਕਿੱਧਰੋਂ ਆਪਾਂ ਉਹ ਰੰਗ ਜਿਹਾ ਲੈਂਦੀ ਤੇ ਗਾਹਾਂ ਜੇ ਦੁਕਾਨ ਹੈ ਇੱਕ ਸੇਠਾਂ ਦੀ ਹਨਾ। ਤੇ ਲੋਅਰ ਦਾ ਹੁਣ ਤੁਸੀਂ ਆਖੋਗੇ ਰੇਟ ਇਹਦਾ ਹੈ ਪਤਾ ਕਿੰਨਾ ਹੈ? 180 ਰੁਪਏ ਯਾਰ, ਕੁੱਲ ਓਨਲੀ ਸਿਰਫ 180 ਰੁਪਏ। ਆਹ ਲੋਅਰ ਦਾ ਕਿੰਨਾ ਸੋਹਣਾ ਰੇਟ ਹੈ ਯਾਰ, ਤੇ ਮੈਨੂੰ ਪਸੰਦ ਆਈ ਹੈ ਖਰਾ ਆਹ ਲੋਅਰ ਬਹੁਤ ਵਧੀਆ। ਮੈਨੂੰ ਰੇਟ ਵੀ ਜਚਿਆ ਤੇ ਕੱਪੜਾ ਵੀ ਠੀਕ ਹੈ, ਕੋਈ ਐ ਨਹੀਂ ਵੀ ਕੱਪੜਾ ਖਰਾਬ ਹੈ, ਬਹੁਤ ਵਧੀਆ। ਤਾਂ ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ।
ਦੁਕਾਨ ਦਾ ਨਾਮ ਹੈ ਗਿਜਵਾਨੀ ਕਲੈਕਸ਼ਨ।
ਹਾਂਜੀ, ਕੀ ਨਾਂ ਹੈ ਜੀ ਦੁਕਾਨ ਦਾ?
ਗਿਜਵਾਨੀ ਕਲੈਕਸ਼ਨ, ਨਜ਼ਦੀਕ ਕਪਿਲ ਕਰਿਆਨਾ ਸਟੋਰ, ਮੇਨ ਬੱਸ ਸਟੈਂਡ ਬੱਪ।
ਹਾਂਜੀ, ਹਾਂਜੀ, ਕਪਲ ਸਟੋਰ ਹੈ ਨਾ ਨੇੜੇ।
ਹਾਂਜੀ ਹਾਂਜੀ,
ਇੱਥੇ ਤਾਂ ਭਾਈ ਆਪਣੇ ਪਿੰਡ ਦੇ ਖੈਰ ਮੁੰਡੇ ਬਹੁਤ ਆਉਂਦੇ ਨੇ ਤੇ ਉਹ ਰੰਗ ਰੁੰਗ ਲੈ ਕੇ ਜਾਂਦੇ ਕਿਉਂਕਿ
ਬਿਲਕੁਲ ਜੀ। ਸਾਰੇ ਬਾਜ਼ਾਰ ਨਾਲ ਇੱਕਦਮ ਵਾਜਿਬ ਰੇਟ ਮਿਲਣਗੇ ਇੱਥੇ ਆਪਾਂ ਨੂੰ, ਹੋਲਸੇਲ ਰੇਟਾਂ ਤੇ।
ਹਾਂਜੀ ਹਾਂਜੀ, ਇਹ ਰੇਟ ਤਾਂ ਦੋਸਤੋ ਸਹੀ ਦਿੰਦਾ ਹੈ ਕਿਉਂਕਿ ਬਾਜ਼ਾਰ ਨਾਲੋਂ ਹਟ ਕੇ ਦੁਕਾਨ ਹੈ ਥੋੜੀ ਜੀ।
ਹਾਂ, ਆਪਣੇ ਘਰ ਦੇ ਵਿੱਚ ਹੈਗੀ ਹੈ, ਕੋਈ ਇੱਥੇ ਕਿਰਾਇਆ ਨਹੀਂ ਆਪਾਂ ਨੂੰ, ਕੋਈ ਕੁਛ ਨਹੀਂ।
ਹਾਂਜੀ,
10-20 ਰੁਪਏ ਦੇ ਮਾਰਜਨ ਵਿੱਚ ਆਪਾਂ ਚੀਜ਼ ਸੇਲ ਕਰ ਦਿੰਦੇ।
ਤੇ ਜੇ ਵੀਰੇ ਇਹ ਆਪਾਂ ਮਾਰਕੀਟ ਚੋਂ ਲੈਣੀ ਹੁੰਦੀ, ਇਹੀ ਲੋਅਰ ਕਿੰਨੇ ਦੀ ਮਿਲਦੀ?
ਆਹੀ ਤੁਹਾਨੂੰ ਬਾਜ਼ਾਰ 'ਚ ਕਮ ਸੇ ਕਮ ਵੀ 250 ਤੋਂ ਘੱਟ ਨਾ ਮਿਲਦੀ ਜੀ।
ਸਹੀ ਗੱਲ ਹੈ ਵੀਰੇ ਤੁਹਾਡੀ।
ਹਾਂਜੀ,
ਚਲੋ ਦੋਸਤੋ, ਲਾਜ਼ਮੀ ਤੁਸੀਂ ਇੱਕ ਵਾਰੀ ਵੀਰ ਕੋਲੇ ਵਿਜ਼ਿਟ ਕਰਕੇ ਦੇਖਿਓ।
ਵਿਜ਼ਿਟ ਜ਼ਰੂਰ ਕਰੋ ਜੀ। ਹਾਂ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਰੇਟ ਜੱਚੇ ਤਾਂ ਜ਼ਰੂਰ ਲਓ, ਤੁਹਾਨੂੰ ਕੋਈ ਧੱਕਾ ਨਹੀਂ ਹੈ, ਤੁਸੀਂ ਲਓ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਬਿਲਕੁਲ ਜੀ,
ਠੀਕ ਹੈ ਵੀਰੇ, ਚੱਲ ਦੇਖਦੇ ਹਾਂ।
Thank you.
ਆਪਾਂ ਬਈ ਉਹ ਸਲੈਸਰ ਵਾਲਾ ਕੰਮ ਆ, ਤੁਸੀਂ ਕੱਪੜੇ ਵਾਲਾ ਦੇਖ ਲਿਆ ਹਨਾ। ਇੱਕ ਤੁਹਾਨੂੰ ਮੈਂ ਜੈਕਟ ਦਿਖਾਊਂਗਾ ਘਰੇ ਆ ਕੇ, ਜੈਕਟ ਲਈ ਆ, ਉਹ ਇੱਥੇ ਦਿਖਾ ਨਹੀਂ ਪਾਇਆ, ਥੋੜ੍ਹਾ ਜਿਹਾ ਉੱਥੇ ਇਕੱਠ ਵੱਠ ਜਿਹਾ ਹੋ ਗਿਆ ਸੀ। ਤੇ ਮੈਂ ਜੈਕਟ ਦਿਖਾਊਂਗਾ, ਜੈਕਟ ਦਾ ਰੇਟ ਬਹੁਤ ਵਧੀਆ ਦਿੱਤਾ ਯਾਰ ਉਹਨੇ, ਲੋਅਰ ਦਾ ਵੀ ਰੇਟ ਦਿੱਤਾ ਘੈਂਟ ਆ, ਦਿਖਾਉਣੇ ਆ।
ਆ ਤੂੰ ਇਹਨਾਂ ਦੀ
ਹਾਂਜੀ ਦੋਸਤੋ, ਆ ਲੈਂਦਾ ਹੈਗਾ। ਆ ਕਿੱਦਾਂ ਲੱਗਿਆ ਥੋੜ੍ਹਾ ਜਿਹਾ ਦਿਖਾਊਂਗਾ, ਟੇਢਾ ਦਿਖਾਇਆ ਫੋਨ ਕਰਕੇ ਆਉਂਦੀ ਹੈ ਨਾ। ਹਾਂਜੀ ਦੋਸਤੋ, ਇੱਕ ਉਹ ਲੋਅਰ ਦੇ ਨਾਲ ਆਹ ਜੈਕਟ ਜੀ ਲਈ ਸੀ ਹਨਾ, ਤੇ ਇਹ ਜੈਕਟ ਜੀ ਦਿੱਤੀ ਉਹਨੇ 650 ਦੀ। ਤੇ ਇਦਾਂ ਦੀ ਹੈ ਖਰਾ, ਟੇਢਾ ਦਿਖਾਉਣਾ ਥੋੜ੍ਹਾ ਦਿਖਾ ਦਿੰਦਾ ਚੱਲ ਤੁਹਾਨੂੰ ਯਾਰ, ਇਦਾਂ ਦਾ ਲੱਗਦਾ ਇਹ। ਆ ਦੇ, ਆ ਦੇ ਹਨਾ, ਇਹ ਇਦਾਂ ਦਾ।